ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਆਹ ਵੇਖੋ ਜੀ, ਆਹ ਇਹਦਾ ਕੀ ਹਾਲ ਹੈ ਜੀ। ਸਾਡੇ 2 ਸਾਲ ਤੋਂ ਉੱਪਰ ਹੋ ਗਿਆ ਨਾ ਇਸ ਦਾ ਕੰਮ ਚੱਲਦੇ ਨੂੰ। ਕਿਤੇ ਵੱਢ ਕੇ ਤੇ ਵਿੱਚੇ ਉਹ ਠਰ ਜਾਂਦੇ ਆ, ਅਗਲੈਨਾਂ ਜਿਹੀਆਂ ਖੜ੍ਹੀਆਂ ਕਰਕੇ ਡਿੱਗੀ ਜਾਂਦੀਆਂ। ਇੱਥੇ ਇੱਕ ਦਿਨ ਗਾਈਆਂ ਭਿੜਦੀਆਂ ਭਿੜਦੀਆਂ ਵਿੱਚ ਡਿੱਗ ਪਈਆਂ। ਬੱਚੇ ਇੱਕ ਦਿਨ ਬੱਚੇ ਖੇਡਦੇ ਖੇਡਦੇ ਵਿੱਚ ਡਿੱਗ ਪਏ। ਇਹਦਾ ਕੋਈ ਇੰਤਜ਼ਾਮ ਕੋਈ ਨਹੀਂ, ਕੋਈ ਬਣਾ ਨਹੀਂ ਰਹੇ, ਕੁਛ ਕਰ ਨਹੀਂ ਰਹੇ। ਮਹਿਕਮਾ ਜਿਹੜਾ ਕੋਈ ਆਉਂਦਾ ਵੱਢ ਕੇ ਕੋਈ ਆਪਦਾ ਖਾ ਜਾਂਦਾ, ਜਿਹੜੇ ਦੇ ਸਾਰੇ ਆ ਕਿਸੇ ਦੇ, ਉਹ ਕੋਈ ਇਹਦੀ ਗੌਰ ਨਹੀਂ ਕਰ ਰਹੇ। ਇਹ ਬਣਨਾ ਚਾਹੀਦਾ, ਕੰਪਲੀਟ ਹੋਵੇ ਇਹ ਜੀ ਸਾਰਾ।
ਠੀਕ ਹੈ, ਕਿੰਨੇ ਟਾਈਮ ਤੋਂ ਇਹ ਵਿਚਾਲੇ ਹੀ ਪਿਆ ਕੰਮ?
ਇਹਨੂੰ ਜੀ 2 ਸਾਲ ਹੋ ਗਏ ਹੋਣੇ ਵਿੱਢੇ ਨੂੰ ਤਾਂ ਕੰਮ, ਤੇ ਕਿਤੇ ਆਉਂਦੇ ਆ ਕਿ 10 ਕੁ ਦਿਨ ਲਾ ਕੇ ਕਿਤੇ ਕੁਛ ਅਗਲੈਨਾਂ ਡਿੱਗੀ ਜਾਂਦੀਆਂ। ਵੀ ਤੁਹਾਡੇ ਕੋਲ ਦੇਖੋ, ਆਵੇ ਉਹ ਡਿੱਗੀਆਂ, ਫੋਟੋ ਵਿੱਚ ਆਉਂਦੀ।
ਇਹ ਘੱਟੋ ਘੱਟ 2-3 ਸਾਲ ਹੋ ਗਏ ਹੋਣੇ ਨਾ ਕੰਮ ਚੱਲੀ ਜਾਂਦੇ ਨੂੰ?
2-3 ਸਾਲ ਹੋ ਗਏ ਜੀ ਕੰਮ ਚੱਲਦੇ ਨੂੰ।
ਠੀਕ ਆ।
ਤੇ ਊਂ ਕਿਤੇ ਮਾੜਾ ਮੋਟਾ ਲਾ ਕੇ, ਕਿਤੇ ਕਿੱਦਾਂ 10 ਦਿਨ ਲਾ ਕੇ ਤੇ ਐਂ ਹੀ ਊਂ ਚੱਲੀ ਜਾਂਦੇ ਨੂੰ ਇੰਨਾ ਚਿਰ ਹੋ ਗਿਆ। ਤੇ ਸਿਰੇ ਕੋਈ ਚਾੜ੍ਹਿਆ ਨਹੀਂ। ਸਿਰੇ ਚਾੜ੍ਹਨਾ ਚਾਹੀਦਾ, ਜਿਹੜੇ ਮਹਿਕਮੇ ਦੇ ਕਿਸੇ ਦੇ ਸਾਰੇ ਕੋਈ ਕਾਰਵਾਈ ਪੜਤਾਲ ਕਰੇ। ਜੇ ਇੱਥੇ ਆਇਆਂ ਨੂੰ ਆਖੀ ਦਾ ਤਾਂ ਆਂਹਦੇ ਬਸ ਜੀ ਆਹ ਹੁਣੇ ਆਏ ਇੱਕ ਦਿਨ ਇੱਥੋਂ ਚੁਕਾ ਕੇ ਸਮਾਨ, ਜਾਂ ਸਮਾਨ ਰੂੜੀਆਂ ਲੱਗੀਆਂ ਪਈਆਂ, ਉਹ ਲੱਕੜਾਂ ਲਾਹੀ ਜਾਂਦੇ, ਬੁਰੇ ਹਾਲ ਆ। ਜਿਹੜਾ ਬੈਠਣ ਨੂੰ ਜਗ੍ਹਾ ਕੋਈ ਬੈਠਣ ਦਿੰਦੇ ਨਹੀਂ। ਉਹ ਪਾਥੀਆਂ ਵਾਲੀਆਂ ਆਂਹਦੀਆਂ ਇੱਥੇ ਅਸੀਂ ਪਾਥੀਆਂ ਪੱਥੀਆਂ ਦੇ ਬੰਦੇ ਬਹਿੰਦੇ ਬੋਲਦੇ, ਮੰਦਾ ਚੰਗਾ ਬੋਲਦੇ।
ਇੱਥੇ ਕੋਈ ਪਸ਼ੂ ਪਸ਼ੂ ਵੀ ਇਹਦੇ ਵਿੱਚ ਡਿੱਗੇ ਆ ਕਈ ਵਾਰ।
ਪਸ਼ੂ ਇੱਕ ਦਿਨ ਗਾਈਆਂ ਡਿੱਗ ਪਈਆਂ ਭਿੜਦੀਆਂ ਭਿੜਦੀਆਂ ਵਿੱਚ।
ਠੀਕ ਆ।
ਇਹਦਾ ਬੱਚੇ ਡਿੱਗ ਪਏ ਜੀ।
ਠੀਕ ਆ।
ਬੁਰਾ ਹਾਲ ਹੀ ਹੈ।
ਤੇ ਜਿਹੜੇ ਆ ਲਗਾਰਨ ਇਹਨਾਂ ਨੇ ਕਿਹਾ ਲਾਉਣ ਨੂੰ, ਜਿਵੇਂ ਆਹ ਲਾਈਆਂ ਵੀਆਂ ਜਾਲ, ਲਗਾਰਨਾਂ ਜਿਹੀਆਂ ਲਾਈਆਂ ਵੀਆਂ, ਜਾਲੀਆਂ ਲਾਉਣੀਆਂ, ਇਹ ਇਹਦੇ ਤਲਾਅ ਦੇ ਸਾਰੇ ਪਾਸੇ ਲਾਉਣੀਆਂ ਕਿ ਇੱਕ ਸਾਈਡ ਹੀ ਲਾਉਣੇ ਜਿਹੜਾ ਰਸਤਾ?
ਲਾਉਣੀਆਂ ਦਾ ਤੇ ਉਹ ਤਾਂ ਸਾਰੇ ਪਾਸੇ ਤੇ ਲਾਈਆਂ, ਲਾਈਆਂ ਇੱਕ ਪਾਸੇ ਹੀ ਹੈ।
ਠੀਕ ਆ।
ਉਹਦੇ ਬਾਅਦ ਸਾਰੇ ਪਾਸੇ ਲਾਵਾਂਗੇ ਲਾਉਣੀਆਂ।
ਠੀਕ ਹੈ ਜੀ।
ਮੁੜ ਕੇ ਆਹ ਲਾ ਗਿਆ, ਹੋਰ ਆਏ ਨਹੀਂ ਮੁੜ ਕੇ ਕੋਈ।
ਠੀਕ ਹੈ, ਠੀਕ ਹੈ ਜੀ। ਅਸੀਂ ਵੀ ਇਸ ਵੀਡੀਓ ਦੇ ਰਾਹੀਂ ਸਰਕਾਰ ਨੂੰ ਤੇ ਸਰਕਾਰ ਦੇ ਜਿਹੜੇ ਵੀ ਮਹਿਕਮੇ ਦੇ ਅੰਡਰ ਇਹ ਕੰਮ ਆਉਂਦਾ, ਉਹਨਾਂ ਨੂੰ ਧਿਆਨ ਚ ਕਰਵਾ ਰਹੇ ਆ ਇਸ ਵੀਡੀਓ ਰਾਹੀਂ ਕਿ ਇਹ 2-3 ਸਾਲ ਹੋ ਗਏ ਜੀ ਪ੍ਰੋਜੈਕਟ ਜਿਹੜਾ ਸਟਾਰਟ ਹੋਇਆ ਵਿਆ, ਤੇ ਇਹਦੇ ਤੇ ਪਹਿਲਾਂ ਵੀ ਇਹ ਬਣਨ ਵੇਲੇ ਵੀ ਇਹਦੇ ਤੇ ਕਾਫੀ ਮੁਸ਼ਕਲ ਆਈਆਂ, ਤੇ ਉਸ ਤੋਂ ਬਾਅਦ ਜਿਹੜੀਆਂ ਇਹ ਤੇ ਲਗਾਰਨਾਂ ਜਿਹੀਆਂ ਲੱਗੀਆਂ ਆਹ ਲੋਹੇ ਦੀਆਂ, ਕਿ ਇਹਦੇ ਉੱਤੇ ਜਾਲ ਲੱਗਣਾ, ਕਿ ਰਸਤਾ ਸਿੱਧਾ ਹੋ ਜੇ, ਕਿ ਇੱਧਰ ਕੋਈ ਡਿੱਗੇ ਨਾ, ਉਹਦੀ ਸੇਫਟੀ ਵਾਸਤੇ ਤੇ ਜਾਲ ਲੱਗਣਾ। ਤੇ ਅਸੀਂ ਮਹਿਕਮੇ ਨੂੰ ਇਹੀ ਆਹਨੇ ਆ ਕਿ ਜਿਹੜਾ ਇਹ ਕੰਮ ਅਧੂਰਾ ਪਿਆ, ਇਹ ਪੂਰਾ ਕਰਾਇਆ ਜਾਵੇ।
ਤੇ ਜਿੱਥੇ ਜਿੱਥੇ ਵੀ ਇਹਦੇ ਤੇ ਜਾਲ ਲੱਗਣਾ, ਉਹ ਜਾਲ ਆ ਜਿਹੜਾ ਇਹਦੇ ਤੇ ਲਾਇਆ ਜਾਵੇ, ਤਾਂ ਜੋ ਕੋਈ ਸਮੱਸਿਆ ਨਾ ਪੈਦਾ ਹੋਵੇ, ਕੋਈ ਪਸ਼ੂ ਵਗੈਰਾ ਜਾਂ ਬੱਚੇ ਇਹਦੇ ਵਿੱਚ ਡਿੱਗ ਨਾ ਪੈਣ, ਕਿਉਂਕਿ ਨਾਲ ਸਕੂਲ ਵੀ ਆ, ਪ੍ਰਾਇਮਰੀ ਸਕੂਲ, ਬੱਚੇ ਪ੍ਰਾਇਮਰੀ ਸਕੂਲ ਦੇ ਛੋਟੇ ਹੀ ਹੁੰਦੇ ਆ। ਤੇ ਬਾਕੀ ਜਿਹੜੀਆਂ ਇਹਨਾਂ ਨੇ ਲਗਾਰਨਾਂ ਜਿਹੀਆਂ ਲਾਈਆਂ ਵੀਆਂ, ਇਹ ਵੀ ਡਿੱਗੀ ਜਾਂਦੀਆਂ ਤਲਾਅ ਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਫੇਰ ਇਹਦੇ ਤੇ ਦੁਬਾਰਾ ਫੇਰ ਖਰਚਾ ਕਰਨਾ ਪਊਗਾ। ਪਰਲੀ ਸਾਈਡ ਤਾਂ ਲਾਈਆਂ ਹੀ ਨਹੀਂ, ਉਹ ਖਾਨੇ 'ਚ ਛੱਡੇ ਵੇ ਆ। ਤੇ ਇੱਧਰ ਲੋਕ ਕਈ ਪਾਥੀਆਂ ਵੀ ਪੱਥ ਰਹੇ ਆ, ਲੱਕੜਾਂ ਵਗੈਰਾ ਵੀ ਪਈਆਂ। ਤੇ ਇੱਧਰਲੇ ਪਾਸੋਂ ਜਿਹੜਾ ਤਲਾਅ ਟੁੱਟ ਵੀ ਰਿਹਾ, ਇੱਧਰੋਂ ਕਾਫੀ ਜਗ੍ਹਾ ਤੋਂ ਜਿਹੜਾ ਤਲਾਅ ਜਿਹੜਾ ਟੁੱਟ ਰਿਹਾ, ਇੱਟਾਂ ਪੱਟੀਆਂ ਵੀਆਂ। ਤੇ ਅਸੀਂ ਪ੍ਰਸ਼ਾਸਨ ਨੂੰ, ਅਸੀਂ ਮਹਿਕਮੇ ਨੂੰ ਬੇਨਤੀ ਕਰਦੇ ਹਾਂ, ਕੋਈ ਸਾਡਾ ਕੋਈ ਉਹਨਾਂ ਨਾਲ ਨਿੱਜੀ ਕੋਈ ਵੀ ਨੀਗਾ ਕਿ ਅਸੀਂ ਉਹਨਾਂ ਨੂੰ ਕੋਈ ਨੀਵਾਂ ਦਿਖਾਉਣਾ ਜਾਂ ਕੁਛ ਅਸੀਂ ਉਹਨਾਂ ਤੇ ਕੋਈ ਐਲੀਗੇਸ਼ਨ ਲਾਉਣਾ। ਅਸੀਂ ਜਸਟ ਇਹਦੀ ਮੰਗ ਕਰਦੇ ਹਾਂ ਕਿ ਜਿਹੜਾ ਇਹ ਕੰਮ ਵਿਚਾਲੇ ਪਿਆ, ਇਹਨੂੰ ਪੂਰਾ ਕਰਾਇਆ ਜਾਵੇ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਕੋਈ ਨਿੱਜੀ ਵੈਰਤਾ ਨਹੀਂ ਗੀ। ਅਸੀਂ ਸਿਰਫ ਇਸ ਕੰਮ ਨੂੰ ਪੂਰਾ ਕਰਾਉਣ ਦੀ ਮੰਗ ਕਰਦੇ ਹਾਂ। ਤੁਸੀਂ ਆਪ ਦੇਖ ਸਕਦੇ ਹੋ ਕਿ ਇਹ ਕੰਮ ਵਿਚਾਲੇ ਪਿਆ। ਤੁਸੀਂ ਆਪ ਦੇਖ ਲਓ, ਇੱਧਰਲੇ ਪਾਸੇ ਵੀ ਤਲਾਅ ਡੂੰਘਾ, ਇੱਧਰਲੇ ਪਾਸੇ ਵੀ ਡੂੰਘਾ, ਤੇ ਵਿਚਾਲੇ ਜਿਹੜਾ ਰਸਤਾ ਬੱਚਿਆਂ ਦੇ ਆਉਣ ਜਾਣ ਵਾਲਾ ਵੀ ਆ, ਆਮ ਨਾਗਰਿਕ ਵੀ ਇੱਥੋਂ ਦੀ ਲੰਘਦੇ ਆ, ਕੋਈ ਧੱਕਾ ਵੀ ਕਿਸੇ ਨੂੰ ਮਾਰ ਸਕਦਾ, ਕਿਉਂਕਿ ਬੱਚਿਆਂ ਦਾ ਕੀ ਪਤਾ ਕੀ ਕੀ ਸ਼ਰਾਰਤ ਕਰ ਲੈਣ। ਤੇ ਸੋ ਅਸੀਂ ਪ੍ਰਸ਼ਾਸਨ ਨੂੰ, ਜਿਹੜੇ ਵੀ ਮਹਿਕਮੇ ਦੇ ਅੰਡਰ ਇਹ ਕੰਮ ਆਉਂਦਾ, ਉਹਨੂੰ ਬੇਨਤੀ ਕਰਦੇ ਆ ਕਿ ਇਹ ਇਹਨੂੰ ਧਿਆਨ ਦੇ ਵਿੱਚ ਲਿਆ ਕੇ ਤੇ ਇਹ ਕੰਮ ਆ ਜਿਹੜਾ ਜਲਦੀ ਪੂਰਾ ਕਰਵਾ ਦੇਣ, ਕਿ ਜਿੰਨਾ ਵੀ ਇਹਦੇ ਤੇ ਜਿਹੜਾ ਵੀ ਕੰਮ ਹੋਣ ਵਾਲਾ ਉਹ ਪੂਰਾ ਕਰਾ ਦੇਣ, ਤੇ ਇਹਦਾ ਜਿਹੜਾ ਤੁਹਾਡੇ ਵੱਲੋਂ ਉਦਘਾਟਨ ਬਣਦਾ ਉਹ ਇਹਦਾ ਉਦਘਾਟਨ ਕਰ ਲੈਣ। ਇਹ ਮਤਲਬ ਦਾ ਸਾਲ ਹੋ ਗਿਆ ਹੋਊਗਾ ਜੀ ਆਹ ਲੱਗੀਆਂ ਨੂੰ, ਲੋਹੇ ਦੀਆਂ ਲਗਾਰਨਾਂ ਜੀਆਂ ਨੂੰ?
ਜ਼ਿਆਦਾ ਜੀ ਹਾਂ, ਸਾਲ ਆ ਲਾ ਕੇ ਉਹ 2 ਸਾਲ ਹੋ ਗਏ ਵੱਢੇ ਨੂੰ।
ਠੀਕ ਹੈ ਜੀ।
ਕਿਤੇ ਆਉਂਦੇ ਮਾੜਾ ਮੋਟਾ ਆਹ ਕਰਕੇ ਇਹ ਦੂਰ। ਇਹ ਸਿਰੇ ਚਾੜਨਾ ਚਾਹੀਦਾ ਇਹਨਾਂ ਨੂੰ, ਸਰਕਾਰ ਨੂੰ।
ਠੀਕ ਹੈ। ਠੀਕ ਹੈ, ਠੀਕ ਹੈ।
ਫਿਰ ਇਹ ਵਿੱਢਦੇ ਕਿਉਂ ਆ ਜੇ ਸਿਰੇ ਨਹੀਂ ਚਾੜਨੇ ਤਾਂ?
ਠੀਕ ਹੈ ਜੀ।
ਇਹ ਤੋਂ ਪਹਿਲਾਂ ਸਗੋਂ ਵਧ ਗਿਆ ਸੀ, ਹੁਣ ਇਹਦਾ ਬੁਰਾ ਹਾਲ ਆ। ਵਿੱਚ ਤੁਹਾਨੂੰ ਆਹ ਦੀਂਹਦੇ ਫੋਟੋ 'ਚ ਗੰਦ ਕਿੰਨਾ ਪਿਆ ਜੀ। ਚਾਹੀਦਾ ਤਾਂ ਅਸੀਂ ਆਹ ਸਾਫ਼ ਕਰਾਂਗੇ।
ਬਾਕੀ ਜਿਵੇਂ ਸਰਕਾਰ ਨੇ ਇਹ ਬਣਾਇਆ ਥਾਪਰ ਮਾਡਲ, ਇਹ ਲਾਹੇਵੰਦ ਹੈਗਾ ਕਿ ਹੈ ਨਹੀਂ?
ਲਾਹੇਵੰਦ ਤਾਂ ਉਵੇਂ ਬਣਾਉਂਦੇ ਤਾਂ ਜੀ ਫੇਰ ਹੀ ਸੀ। ਆ ਪਿਆ ਤਾਂ ਤੁਹਾਡੇ ਸਾਹਮਣੇ ਆ, ਫੋਟੋ 'ਚ ਆਉਂਦਾ ਗੰਦ ਫਿਰਦਾ ਵਿੱਚ।
ਅਧੂਰਾ ਹੀ ਪਿਆ।
ਚਾਹੀਦਾ ਤਾਂ ਫਿਰ ਉਹ ਸਾਫ਼ ਹੁੰਦਾ ਸਾਬਰ ਫੇਰ ਸੀ।
ਹਾਂਜੀ ਹਾਂਜੀ।
ਫੇਰ ਫਾਇਦੇ ਦਾ ਇਹਦਾ ਫੇਰ ਸੀ ਫਾਇਦਾ, ਇਹਦਾ ਤਾਂ ਉਲਟਾ ਨੁਕਸਾਨ ਆ ਸਗੋਂ ਹੁਣ।
ਤੁਸੀਂ ਆਨੇ ਇਹ ਮਤਲਬ ਦਾ ਘੱਟੋ ਘੱਟ 50 ਲੱਖ ਤੋਂ ਉੱਤੋਂ ਦਾ ਪ੍ਰੋਜੈਕਟ ਆ ਇਹ।
ਹਾਂ ਜੀ, ਪੈਸਾ ਬਹੁਤ ਆਇਆ ਸੀ, ਖਾ ਕੇ ਉਹ ਕੁਛ ਜੇ ਲਾਇਆ ਕਿ ਖਾ ਗਿਆ ਆਖਦੇ ਹੁਣ ਆਂਦੇ ਪੈਸਾ ਹੀ ਨਹੀਂ ਜਾਂ ਕਿਵੇਂ।
ਉਹ ਤਾਂ ਡਿਪਾਰਟਮੈਂਟ ਆਪੇ ਲੈ ਲੂਗਾ ਨਾ, ਜਿੱਥੋਂ ਵੀ ਲੈਣਾ ਪੈਸਾ, ਜਿਹੜੇ ਵੀ ਡਿਪਾਰਟਮੈਂਟ ਤੋਂ ਜਾਂ ਪੰਚਾਇਤ ਤੋਂ।
ਇਹੋ ਜਿਹੇ ਕੰਮ ਹੁੰਦੇ ਸਾਲ 6 ਮਹੀਨੇ ਵੱਢਿਆ ਹੋਵੇ ਸਿਰੇ ਚਾੜ੍ਹ ਕੇ ਫੇਰ
ਹਾਂ, ਇਹ ਤਾਂ ਹੈ ਕਿ ਕੰਮ ਤਾਂ ਫੇਰ ਹੀ ਸ਼ੁਰੂ ਕਰਨਾ ਚਾਹੀਦਾ ਜੇ ਉਹਦਾ ਪ੍ਰੋਪਰ ਸਿਰੇ ਚਾੜ੍ਹਨਾ ਤਾਂ।
ਜੇ ਸਿਰੇ ਚਾੜ੍ਹਨਾ ਤਾਂ। ਨਹੀਂ, ਐਵੇਂ ਵੱਢਣ ਦੇ ਉਹ ਕੰਮ ਕੀ ਫਾਇਦਾ ਜੀ।
ਹਾਂਜੀ ਹਾਂਜੀ,
ਆਹ ਵੇਖ ਲਓ ਪਾਥੀਆਂ ਕਿਵੇਂ ਪਈਆਂ, ਲੱਕੜਾਂ ਸਿੱਟੀਆਂ ਪਈਆਂ, ਪਾਥੀਆਂ ਪਈਆਂ। ਇਹ ਕੰਮ ਇਹੋ ਜਿਹੇ ਕੰਮਾਂ ਵਾਸਤੇ ਤਾਂ ਨਹੀਂ ਹੁੰਦੇ ਬਣਾਏ ਜੀ।
ਸਹੀ ਗੱਲ ਹੈ ਜੀ। ਤੇ ਕੋਈ ਮਹਿਕਮੇ ਦਾ ਬੰਦਾ ਵੀ ਨਹੀਂ ਆਇਆ?
ਕੋਈ ਨਹੀਂ ਜੀ, ਕੋਈ ਜੇ ਆਇਆ, ਜੇ ਆਇਆ ਤਾਂ ਇੱਕ ਦਿਨ ਆਏ ਸੀ, ਉਹਦੇ ਪਾਥੀਆਂ ਹੀ ਆ ਗਿਆ ਸੀ, ਸਵੇਰੇ ਹੀ ਵੱਢਾਂਗੇ ਆਵਾਂਗੇ, ਮੁੜ ਕੇ ਕੋਈ ਨਹੀਂ ਆਇਆ, ਜੇ ਆਇਆ ਕਿਤੇ ਆਖੀ ਦਾ ਤਾਂ।
ਅੱਛਾ ਅੱਛਾ, ਚਲੋ ਅਸੀਂ ਅਖੀਰ ਦੇ ਵਿੱਚ ਪ੍ਰਸ਼ਾਸਨ ਨੂੰ ਤੇ ਜਿਹੜੇ ਵੀ ਮਹਿਕਮੇ ਦੇ ਵਿੱਚ ਇਹ ਆਉਂਦਾ ਇਹ ਕੰਮ ਥਾਪਰ ਮਾਡਲ ਦਾ, ਉਹਨਾਂ ਨੂੰ ਅਸੀਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਇਹਦੇ ਤੇ ਧਿਆਨ ਨੂੰ ਕੇਂਦਰਿਤ ਕਰਕੇ ਤੇ ਆਪਦੀ ਨਿਗਾਹ ਦੇ ਵਿੱਚ ਲਿਆ ਕੇ ਤੇ ਇਹਦਾ ਜਿਹੜਾ ਅਧੂਰਾ ਪਿਆ ਜਿਹੜਾ ਕੰਮ ਆ ਉਹਨੂੰ ਪੂਰਾ ਕਰਵਾਇਆ ਜਾਵੇ।
ਹਾਂ ਕੋਈ
ਤੇ ਸਾਡੀ ਬੇਨਤੀ ਹੈ ਜੀ, ਇਹ ਸਾਡਾ ਕੋਈ ਤੁਹਾਡੇ ਨਾਲ ਉਹ ਨਹੀਂਗਾ, ਅਸੀਂ ਸਿਰਫ ਮੰਗ ਕਰਦੇ ਹਾਂ ਤੇ ਸਾਨੂੰ ਦੱਸਿਆ ਜਾਵੇ ਕਿ ਇਹ ਅਧੂਰਾ ਪਿਆ ਕਿਉਂ ਪਿਆ ਜੀ, ਤੇ ਬਾਕੀ ਇਹ ਪੂਰਾ ਕੀਤਾ ਜਾਵੇ ਕੰਮ।
ਆ
ਬਾਕੀ ਕਿਉਂਕਿ ਆਹ ਤੁਸੀਂ ਦੇਖ ਸਕਦੇ ਹੋ ਜੀ ਸਮਾਨ ਆ ਜਿਹੜਾ ਇਹ ਤੇ ਲੱਗਿਆ ਪਿਆ, ਇਹ ਚੋਰੀ ਵੀ ਹੋ ਸਕਦਾ ਜੇ ਇਹਨੂੰ ਆਈਂ ਅਵੇਸਲਾ ਹੀ ਛੱਡਤਾ ਤੇ ਆਹ ਛੱਪੜ ਦੇ ਵਿੱਚ ਵੀ ਡਿੱਗੀ ਜਾ ਰਿਹਾ ਜੀ ਅਖੀਰ।
ਇਹ ਪੱਟ ਕੇ ਲੈ ਜਾਣਗੇ ਲੋਕ, ਇਹਦਾ ਇੱਥੇ ਬੈਠੇ ਰੱਖ ਕੇ ਹਟਾਈ ਢੂਈ ਦੇ ਆ, ਜਦੋਂ ਕੋਈ ਝੂੜਦੇ ਜਾਂ ਕਰਦੇ ਆ, ਪੱਟ ਕੇ ਚੋਰੀ ਵੀ ਹੋ ਜੂਗਾ, ਲੈ ਜਾਣਗੇ।
ਠੀਕ ਹੈ ਜੀ,
ਹੋਰ ਆਪਣਾ ਕਿਸੇ ਨਾਲ ਇਹਦੇ ਨਾਲ ਕੀ ਆ, ਆਪਾਂ ਨੂੰ ਤਾਂ ਬਣਨ ਵਾਲਾ ਸੋਹਣਾ ਲੱਗੇ, ਨਾਲੇ ਸਰਕਾਰਾਂ ਦੀ ਜਾਂ ਬਣਾਉਣ ਵਾਲਾ ਮਹਿਕਮੇ ਦੀ ਤਰੱਕੀ ਹੋਵੇ। ਹੋਰ ਆਪਾਂ ਨੂੰ ਇਹ ਕਿਸੇ ਨਾਲ ਕੀ ਰੋਸ ਹੈ, ਆਪਾਂ ਨੂੰ ਬਣੇ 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 ਚ ਲਾਭ ਹੈ।
ਠੀਕ ਹੈ।
ਇਹ ਬੇਨਤੀ ਬਣਾਉਣ ਦੀ ਹੈ ਆਪਣੀ।
ਨਹੀਂ ਨਹੀਂ, ਬਸ ਆਪਾਂ ਸਰਕਾਰ ਦੇ ਪ੍ਰਸ਼ਾਸਨ ਨੂੰ ਇਸ ਵੀਡੀਓ ਦੇ ਰਾਹੀਂ ਮੈਸੇਜ ਆਪਾਂ ਭੇਜ ਦਿੱਤਾ ਤੇ ਉਹਨਾਂ ਦੇ ਧਿਆਨ ਦੇ ਵਿੱਚ ਜਦੋਂ ਹੀ ਇਹਦਾ ਆਊਗਾ ਜੀ, ਉਹ ਹੋ ਸਕਦਾ ਕਿ ਉਹ ਇਹਦੇ ਤੇ ਧਿਆਨ ਦੇ ਕੇ ਤੇ ਇਹਨੂੰ ਕੰਮ ਪੂਰਾ ਕਰਵਾਉਣ ਦੀ ਕੋਸ਼ਿਸ਼ ਕਰਨਗੇ।
ਹਾਂ ਆਪਣਾ ਹਾਂਜੀ।
ਤੇ ਚਲੋ ਵਧੀਆ ਚੀਜ਼ ਬਣੀ ਹੈ ਤਾਂ ਚੰਗੀ ਬਣੀ ਹੈ, ਤਾਂ ਸ਼ਲਾਘਾ ਵੀ ਕਰਨੀ ਚਾਹੀਦੀ ਹੈ। ਤੇ ਧੰਨਵਾਦ ਜੀ।